ਹੈ ਕਿ ਮੁਰਾਦ ਮੰਗਣ ਦੀ ਕਿਰਿਆ, ਕਿਸੇ ਤੋਂ ਕੁਝ ਮੰਗਣਾ। ਦੋਨਾਂ ਦੇ ਜਿਹੜੇ ਅਰਥ ਹੈ ਉਹ ਇੱਕੋ ਜਿਹੀ ਹੈ। ਫਾਰਸੀ ਸੰਸਕ੍ਰਿਤ ਦੇ ਵਿੱਚੋਂ ਜਿੰਨੇ ਵੀ ਆਪਾਂ ਅਰਦਾਸ ਦੇ ਅਰਥ ਲੈਂਦੇ ਹਾਂ, ਇੱਕੋ ਹੀ ਅਰਦਾਸ ਦੇ ਅਰਥ ਹੈ, ਕਿਉਂਕਿ ਜਿਹੜੀ ਆਪਾਂ ਅਰਦਾਸ ਨਿਤਾ ਪ੍ਰਤੀ ਕਰਨੀ ਹੈ ਉਹਦੇ ਬਾਰੇ ਸਾਨੂੰ ਪਤਾ ਹੋਣਾ ਚਾਹੀਦਾ ਹੈ, ਉਹਦੇ ਅਰਥਾਂ ਬਾਰੇ ਸਾਨੂੰ ਪਤਾ ਚਾਹੀਦਾ ਹੈ ਵੀ ਅਰਦਾਸ ਦਾ ਮਤਲਬ ਕੀ, ਕਿਸੇ ਤੋਂ ਕੁਝ ਮੰਗਣਾ, ਆਪ ਦੇ ਵੱਡੇ ਦੇ ਸਾਹਮਣੇ ਆਪਣੀ ਕੋਈ ਆਸ ਰੱਖਣੀ ਮਨ ਦੀ। ਅਸੀਂ ਜਿਹੜੇ ਪੰਜਾਬੀ ਦੇ ਵਿੱਚ ਅਰਦਾਸ ਦੇ ਅਰਥ ਕਰਦੇ ਹਾਂ, ਐੜੇ ਦਾ ਮਤਲਬ ਹੈ ਚਾਰ ਅੱਖਰਾਂ ਦਾ ਅਰਥ ਜਿਹੜਾ ਸ਼ਬਦ ਹੈ ਅਰਦਾਸ, ਐੜੇ ਦਾ ਮਤਲਬ ਹੈ ਅੰਤਰਜਾਮੀ, ਰਹਿ ਦਾ ਮਤਲਬ ਹੈ ਰਖਵਾਲਾ, ਅੱਗੇ ਸ਼ਬਦ ਆਉਂਦਾ ਦੱਦਾ, ਦਹਿ ਦਾ ਮਤਲਬ ਹੈ ਦਾਤਾ, ਸਹਿ ਦਾ ਮਤਲਬ ਹੈ ਸਹਾਰਾ। ਉਹ ਪ੍ਰਮਾਤਮਾ ਜਿਹੜਾ ਅੰਤਰਜਾਮੀ ਹੈ ਉਹ ਸਾਡਾ ਰਖਵਾਲਾ ਵੀ ਹੈ, ਉਹ ਸਾਡਾ ਦਾਤਾ ਵੀ ਹੈ, ਉਹ ਪ੍ਰਮਾਤਮਾ ਸਾਡਾ ਸਹਾਰਾ ਵੀ ਹੈ। ਅਰਦਾਸ ਹੈ ਜਿਹੜੀ ਸਤਿਗੁਰੂ ਜੀ ਦੀ, ਜਦੋਂ ਆਪਾਂ ਗੁਰਬਾਣੀ ਨੂੰ ਪੜ੍ਹਦੇ ਹਾਂ, ਤਿੰਨ ਗੱਲਾਂ ਸਾਨੂੰ ਮੁੱਖ ਤੌਰ ਤੇ ਪਤਾ ਲੱਗਦੀਆਂ ਅਰਦਾਸ ਦੇ ਵਿੱਚੋਂ। ਤਿੰਨ ਗੱਲਾਂ ਅਰਦਾਸ ਦਾ ਮਤਲਬ ਹੈ, ਤਿੰਨ ਗੱਲਾਂ ਇਹ ਹੈ ਅਰਦਾਸ ਦੇ ਵਿੱਚੋਂ ਕਿ ਪਹਿਲੀ ਗੱਲ, ਸਾਡੀ ਬੇਬਸੀ ਜਦੋਂ ਹੁੰਦੀ ਹੈ, ਕਿਸੇ ਬੰਦੇ ਦੀ ਕੋਈ ਗੱਲ ਤੇ ਬੇਵਸ ਹੋ ਜੇ, ਸਾਡੀ ਅਗਿਆਨਤਾ ਹੋਵੇ, ਸਾਨੂੰ ਕਿਸੇ ਚੀਜ਼ ਦਾ ਗਿਆਨ ਨਾ ਹੋਵੇ, ਅਰਦਾਸ ਇਸ ਚੀਜ਼ ਦਾ ਪ੍ਰਗਟਾਵਾ ਹੈ। ਜਦੋਂ ਕੋਈ ਬੰਦਾ ਬੇਵਸ ਹੋ ਜਾਂਦਾ ਹੈ, ਕੋਈ ਬੰਦਾ ਲਾਚਾਰ ਹੋ ਜਾਂਦਾ ਹੈ, ਕੋਈ ਬੰਦਾ ਅਗਿਆਨਤਾ ਦੇ ਵੱਸ ਹੋ ਜਾਂਦਾ ਹੈ, ਉਦੋਂ ਬੰਦਾ ਅਰਦਾਸ ਕਰਦਾ ਹੈ। ਦੂਜੀ, ਸਾਨੂੰ ਇਸ ਭਾਵਨਾ ਤੋਂ ਪਤਾ ਲੱਗਦਾ ਹੈ ਕਿ ਪ੍ਰਮਾਤਮਾ ਦਾ ਜਿਹੜਾ ਬਲ ਹੈ, ਪ੍ਰਮਾਤਮਾ ਦੇ ਅੱਗੇ, ਵਾਹਿਗੁਰੂ ਦੇ ਅੱਗੇ ਆਪਾਂ ਅਰਦਾਸ ਕਰਦੇ ਹਾਂ, ਇਸ ਤੋਂ ਪਤਾ ਲੱਗਦਾ ਹੈ ਪ੍ਰਮਾਤਮਾ ਦਾ ਜਿਹੜਾ ਬਲ ਕਿੱਡਾ ਵੱਡਾ ਹੈ, ਪ੍ਰਮਾਤਮਾ ਦਾ ਜ਼ੋਰ ਕਿੱਡਾ ਵੱਡਾ ਹੈ। ਅਸੀਂ ਸਾਰੇ ਜੀਵ ਅਰਦਾਸ ਕਰਦੇ ਹਾਂ। ਤੀਜੀ ਜਿਹੜੀ ਗੱਲ ਹੈ, ਪ੍ਰਮਾਤਮਾ ਦੀ ਸ਼ਰਨੀ ਪੈ ਕੇ, ਉਸ ਪ੍ਰਮਾਤਮਾ ਦੀ ਸ਼ਰਨ ਵਿੱਚ ਜਾ ਕੇ ਜਦੋਂ ਸਾਡਾ ਕੋਈ ਵੱਸ ਨਾ ਚੱਲੇ, ਉਦੋਂ ਫਿਰ ਨਿਮਰਤਾ ਦੇ ਵਿੱਚ ਆ ਕੇ ਅਰਦਾਸ ਕਰਨੀ, ਨਿਮਰਤਾ ਅਰਦਾਸ ਦੇ ਵਿੱਚ ਜ਼ਰੂਰੀ ਹੈ। ਇਹ ਤਿੰਨ ਗੱਲਾਂ ਅਰਦਾਸ ਦੇ ਵਿੱਚੋਂ ਸਾਨੂੰ ਸਿੱਖਣ ਨੂੰ ਮਿਲਦੀਆਂ। ਪਹਿਲੀ ਗੱਲ, ਜਦੋਂ ਸਾਡੀ ਬੇਵਸੀ ਹੈ, ਜਦੋਂ ਸਾਡੀ ਲਾਚਾਰੀ ਹੈ, ਜਦੋਂ ਸਾਡੇ ਕੋਲੇ ਅਗਿਆਨਤਾ ਹੈ, ਉਦੋਂ ਅਸੀਂ ਅਰਦਾਸ ਕਰਦੇ ਹਾਂ। ਦੂਜੀ ਗੱਲ, ਪ੍ਰਮਾਤਮਾ ਦਾ ਬਲ ਕਿੱਡਾ ਵੱਡਾ ਹੈ, ਪਰਮਾਤਮਾ ਦਾ ਜ਼ੋਰ ਕਿੱਡਾ ਵੱਡਾ ਹੈ, ਇਸ ਗੱਲ ਦਾ ਸਾਨੂੰ ਗਿਆਨ ਹੈ, ਅਰਦਾਸ ਤੋਂ ਸਾਨੂੰ ਪਤਾ ਲੱਗਦਾ ਹੈ। ਤੀਜੀ ਗੱਲ, ਜਦੋਂ ਅਸੀਂ ਅਰਦਾਸ ਕਰਨੀ ਹੈ, ਪਰਮਾਤਮਾ ਦੀ ਬਖਸ਼ਿਸ਼ ਤਾਂ ਪ੍ਰਾਪਤ ਹੋਣੀ ਹੈ ਜੇ ਕੋਈ ਬੰਦਾ ਨਿਮਰਤਾ ਦੇ ਵਿੱਚ ਆ ਕੇ ਅਰਦਾਸ ਕਰੇ। ਅਸੀਂ ਕਈ ਵਾਰੀ ਇਹ ਗੱਲ ਕਹਿ ਦਿੰਦੇ ਹਾਂ ਕਿ ਅਰਦਾਸ ਹੈ ਜਿਹੜੀ ਅਸੀਂ ਕੀਤੀ, ਸਾਡੀ ਅਰਦਾਸ ਪੂਰੀ ਨਹੀਂ ਹੋਈ। ਅਰਦਾਸ ਕਰਨ ਦਾ ਜਿਹੜਾ ਢੰਗ ਹੈ, ਤਰੀਕਾ ਹੋਣਾ ਚਾਹੀਦਾ ਹੈ। ਜਨਮ ਸਾਖੀਆਂ ਦੇ ਵਿੱਚ ਇਹ ਗੱਲ ਲਿਖੀ ਹੈ ਕਿ ਜੋ ਮੇਰੇ ਸਿੱਖ ਨਿਮਰ ਹੋਏ ਕੇ ਅਰਦਾਸ ਕਰਨਗੇ, ਤਿੰਨਾਂ ਕੇ ਕਾਰਜ ਰਾਸ ਹੋਣਗੇ। ਅਰਦਾਸ ਕਰਨ ਵੇਲੇ ਨਿਮਰਤਾ ਜ਼ਰੂਰੀ ਹੈ।
ਤੇ ਅਕਸਰ ਹੀ ਆਪਾਂ ਇਹ ਗੱਲ ਕਹਿ ਦਿੰਦੇ ਹਾਂ, ਜਦੋਂ ਵੀ ਤੁਸੀਂ ਗੁਰੂ ਘਰ ਜਾਓ, ਸਭ ਤੋਂ ਪਹਿਲਾਂ ਆਪਣੇ ਮਨ ਦੇ ਹੰਕਾਰ ਦੀਆਂ ਬਿਰਤੀਆਂ ਗੁਰੂ ਘਰ ਦੇ ਗੇਟ ਤੋਂ ਬਾਹਰ ਛੱਡ ਕੇ ਆ ਜਾਣੀਆਂ ਚਾਹੀਦੀਆਂ। ਸਾਡੇ ਮਨ ਦੇ ਜਿੰਨੇ ਵੀ ਮਨ ਦੇ ਵਿਚਾਰ ਹੈ, ਧਨ ਦਾ, ਪੈਸੇ ਦਾ, ਜਵਾਨੀ ਦਾ, ਜੋ ਵੀ ਹੰਕਾਰ ਹੈ, ਉਹ ਗੁਰੂ ਦੇ ਘਰ ਤੋਂ ਬਾਹਰ ਛੱਡ ਕੇ ਆਉਣਾ ਚਾਹੀਦਾ। ਇੱਥੇ ਆ ਕੇ ਸਿਰਫ ਤੇ ਸਿਰਫ ਨਿਮਰਤਾ ਦੀ ਅਰਦਾਸ ਹੁੰਦੀ ਹੈ। ਇੱਕ ਛੋਟੀ ਜਿਹੀ ਉਦਾਹਰਣ ਹੋਰ, ਅਰਦਾਸ ਕਰਨ ਵੇਲੇ ਤੁਸੀਂ ਵੇਖਿਆ ਹੋਣਾ, ਅਰਦਾਸ ਦਾ ਮਤਲਬ ਕਿਸੇ ਤੋਂ ਮੰਗਣਾ, ਕਿਸੇ ਅੱਗੇ ਆਪਣੀ ਆਸ ਰੱਖਣੀ, ਮੁਰਾਦ ਰੱਖਣੀ। ਇਹਦੇ ਪਿੱਛੇ ਇੱਕ ਛੋਟੀ ਜਿਹੀ ਉਦਾਹਰਣ ਹੋਰ ਲਈਏ ਕਿ ਮੰਨ ਕੇ ਚੱਲੋ ਸਾਨੂੰ ਕਿਸੇ ਚੀਜ਼ ਦੀ ਕੋਈ ਲੋੜ ਪੈ ਜੇ, ਕੋਈ ਪੈਸੇ ਦੀ ਲੋੜ ਪੈ ਜੇ, ਅੱਤ ਦੀ ਲੋੜ ਪੈ ਜੇ ਪੈਸੇ ਦੀ, ਬੰਦਾ ਕਿਸੇ ਆਂਢੀ ਗੁਆਂਢੀ ਤੋਂ ਕਿਸੇ ਤੋਂ ਮੰਗ ਕੇ ਲੈ ਕੇ ਆਉਂਦਾ ਹੈ। ਮੰਗਣ ਤੋਂ ਪਹਿਲਾਂ ਬੰਦਾ ਬੰਦਾ ਚੁਣਦਾ, ਮੈਂ ਕੀਹਤੋਂ ਮੰਗਾਂ। ਉਹ ਆਪਣੇ ਜਿਹੜੇ ਦੋ ਤਿੰਨ ਅਸੀਂ ਸਾਥੀ ਹੈ, ਉਹ ਸਾਥੀ ਅਸੀਂ ਸਾਡੇ ਚੁਣਦੇ ਹਾਂ ਵੀ ਫਲਾਨਾ ਬੰਦਾ ਵੀ ਮੈਨੂੰ ਪੈਸੇ ਦੇ ਸਕਦਾ ਹੈ। ਫਿਰ ਅਸੀਂ ਵਿਚਾਰ ਕਰਦੇ ਹਾਂ ਫਲਾਨਾ ਬੰਦਾ ਵੀ ਪੈਸੇ ਦੇ ਸਕਦਾ ਹੈ। ਤਾਂ ਬੰਦਾ ਤਿੰਨ ਚਾਰ ਬੰਦੇ ਗਿਣ ਲੈਂਦਾ ਵੀ ਜਿਨ੍ਹਾਂ ਤੋਂ ਮੈਨੂੰ ਆਸ ਹੈ ਵੀ ਮੈਨੂੰ ਪੈਸੇ ਉਧਾਰੇ ਮਿਲ ਜਾਣਗੇ। ਹੁਣ ਅਸੀਂ ਮੰਗਣ ਵਾਸਤੇ ਜਦੋਂ ਜਾਂਦੇ ਹਾਂ, ਜਦੋਂ ਅਸੀਂ ਪਹਿਲੇ ਬੰਦੇ ਕੋਲੇ ਪੈ ਤੁਸੀਂ ਪਹਿਲੇ ਕੋਲੇ ਜਦੋਂ ਮੰਗਣ ਜਾਓਗੇ ਪੈਸੇ ਉਧਾਰੇ, ਉਦੋਂ ਸਾਡੇ ਬੋਲਾਂ ਦੇ ਵਿੱਚ ਫਰਕ ਹੋਏਗਾ। ਉਦੋਂ ਬੰਦੇ ਨੇ ਜਾ ਕੇ ਕਹਿਣਾ ਮੈਨੂੰ ਪੈਸੇ ਚਾਹੀਦੇ, ਮੈਨੂੰ ਪੈਸੇ ਦੇ। ਹੁਣ ਜੇ ਸਾਨੂੰ ਅੱਗੋਂ ਜਵਾਬ ਮਿਲ ਜੇ, ਫਿਰ ਥੋੜ੍ਹਾ ਜਿਹਾ ਫਰਕ ਪੈਂਦਾ, ਬੰਦਾ ਦੂਜੇ ਕੋਲੇ ਚਲਿਆ ਜਾਂਦਾ, ਆਸ ਹੈ ਦੂਜੇ ਕੋਲੋਂ ਮਿਲ ਜਾਣਗੇ। ਹੁਣ ਜੇ ਦੂਜਾ ਵੀ ਅੱਗੋਂ ਜਵਾਬ ਦੇ ਦੇਵੇ, ਫਿਰ ਬੰਦਾ ਜਦੋਂ ਤੀਜੇ ਬੰਦੇ ਕੋਲੋਂ ਜਾਂਦਾ ਹੈ, ਜਿਹੜਾ ਆਖਰੀ ਬੰਦਾ ਉਹਦੀ ਇੱਕ ਆਸ ਹੈ, ਜਦੋਂ ਤੀਜੇ ਕੋਲੇ ਮੰਗਣ ਜਾਏਗਾ ਉਹ ਬੰਦਾ, ਫਿਰ ਇਹ ਗੱਲ ਦਾ ਚੇਤਾ ਰੱਖਿਓ, ਲੋੜ ਅੱਤ ਦੀ ਹੈ, ਮੰਗਣ ਵਾਸਤੇ ਬੰਦਾ ਵੀ ਆਖਰੀ ਹੈ। ਜਦੋਂ ਆਖਰੀ ਬੰਦੇ ਕੋਲੇ ਉਹ ਮੰਗਣ ਜਾਏਗਾ, ਉਦੋਂ ਉਹਦੇ ਬੋਲਾਂ ਦੇ ਵਿੱਚ ਫਰਕ ਹੋਏਗਾ, ਉਹਨੂੰ ਬੋਲਣ ਦੀ ਲੋੜ ਨਹੀਂ ਪੈਣੀ, ਉਹਦੇ ਅੱਖਾਂ ਦਾ ਪਾਣੀ ਦੱਸ ਦੇਗਾ ਇਹਨੂੰ ਕੁਝ ਚਾਹੀਦਾ ਹੈ। ਹੁਣ ਜਦੋਂ ਪਹਿਲੇ ਬੰਦੇ ਕੋਲੇ ਮੰਗਣ ਜਾਂਦਾ ਹੈ, ਉਦੋਂ ਉਹਦੇ ਬੋਲਾਂ 'ਚ ਫਰਕ ਹੈ, ਆਕੜ ਹੈ ਬੋਲਾਂ ਦੇ ਵਿੱਚ। ਦੂਜੇ ਕੋਲੇ ਗਿਆ, ਥੋੜ੍ਹੀ ਜਿਹੀ ਨਿਮਰਤਾ ਆ ਗਈ। ਜਦੋਂ ਕਿਸੇ ਪਾਸੇ ਕੋਈ ਚਾਰਾ ਨਾ ਚੱਲਦਾ ਦਿਸਿਆ, ਬੰਦਾ ਮੰਗਣ ਵਾਸਤੇ ਵੀ ਆਖਰੀ ਹੈ, ਜਿਹਤੋਂ ਉਮੀਦ ਹੈ, ਉਦੋਂ ਫਿਰ ਬੰਦੇ ਦੀਆਂ ਅੱਖਾਂ ਦਾ ਪਾਣੀ ਦੱਸ ਦਿੰਦਾ ਹੈ ਇਹਨੂੰ ਕੁਝ ਚਾਹੀਦਾ ਹੈ। ਤੇ ਅਰਦਾਸ ਜਦੋਂ ਕਰਨੀ ਹੈ, ਉਹ ਵੀ ਇੱਕ ਬੇਬਸੀ ਦਾ ਕਾਰਨ ਹੈ। ਜਦੋਂ ਕਿਸੇ ਮਿੱਟੀ, ਕਮਜ਼ੋਰ ਮਿੱਟੀ ਦਾ ਵੱਸ ਨਾ ਚੱਲੇ, ਉਹ ਬੇਵਸ ਹੋ ਕੇ ਫਿਰ ਕੁਰਲਾਉਂਦੀ ਹੈ, ਉਹਨੂੰ ਅਰਦਾਸ ਕਹਿੰਦੇ ਆ।
ਜਦੋਂ ਕਿਸੇ ਬੰਦੇ ਦੀ ਬੇਬਸੀ ਹੋ ਜਾਂਦੀ ਹੈ, ਫਿਰ ਬੰਦਾ ਅਰਦਾਸ ਵੱਲ ਜਾਂਦਾ ਹੈ। ਤੁਸੀਂ ਵੇਖਿਆ ਹੋਣਾ, ਜਦੋਂ ਸਾਡਾ ਕਿਸੇ ਪਾਸੇ ਕੋਈ ਚਾਰਾ ਨਾ ਚੱਲੇ, ਫਿਰ ਅਸੀਂ ਅਰਦਾਸ ਕਰਨ ਵਾਸਤੇ ਆਉਂਦੇ ਹਾਂ। ਪਹਿਲਾਂ ਬੰਦਾ ਆਪਦੇ ਚਾਰੇ ਚਲਾਉਂਦਾ ਹੈ, ਸ਼ਾਇਦ ਕਿਤੇ ਮੇਰਾ ਕੋਈ ਚਾਰਾ ਚੱਲ ਜੇ। ਜਦੋਂ ਚਾਰਾ ਨਾ ਚੱਲੇ, ਫਿਰ ਆਖਰੀ ਚਾਰਾ ਬੰਦੇ ਕੋਲ ਇੱਕ ਅਰਦਾਸ ਹੈ। ਤਾਂ ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਆ, ਅਰਦਾਸ ਅਧੀਨਗੀ ਹੈ, ਕਿਸੇ ਦੀ ਅਧੀਨ ਹੋ ਜਾਣਾ ਕਿਸੇ ਦੇ ਅੱਗੇ। ਜਦੋਂ ਅਧੀਨਗੀ ਹੋਏਗੀ, ਫਿਰ ਸਾਡੀ ਅਰਦਾਸ ਪ੍ਰਵਾਨ ਹੋਏਗੀ। ਆਪਣੇ ਆਪ ਨੂੰ ਅਧੀਨ ਕਰ ਦੇਣਾ ਕਿਸੇ ਦੇ, ਵੀ ਤੇਰੇ ਤੋਂ ਬਿਨਾਂ ਹੋਰ ਮੇਰਾ ਕੋਈ ਸਹਾਰਾ ਨਹੀਂ ਹੈ। ਦੂਜੀ ਗੱਲ, ਸਾਡੀ ਅਰਦਾਸ ਇਸ ਕਰਕੇ ਨਹੀਂ ਪੂਰੀ ਹੁੰਦੀ। ਪਹਿਲੀ ਗੱਲ, ਨਿਮਰਤਾ ਸਾਡੇ ਕੋਲੇ ਨਹੀਂ ਹੈ, ਅਰਦਾਸ ਦੇ ਵਿੱਚ ਨਿਮਰਤਾ ਘੱਟ ਹੈ। ਤੁਸੀਂ ਮੰਨ ਕੇ ਚੱਲੋ, ਆਪਾਂ ਸਾਰੇ ਅਰਦਾਸ ਕਰਦੇ ਹਾਂ, ਸਾਡੇ ਘਰ ਵਿੱਚ ਕੋਈ ਮੰਗਤਾ ਆਉਂਦਾ ਮੰਗਣ ਵਾਸਤੇ, ਉਹਦੇ ਮੰਗਣ ਦਾ ਤਰੀਕਾ ਕੀ ਹੈ? ਉਹਦੇ ਮੰਗਣ ਦਾ ਤਰੀਕਾ ਵੱਖਰਾ ਅੱਡ ਹੁੰਦਾ ਹੈ। ਉਹ ਝੋਲੀ ਅੱਡ ਕੇ ਮੰਗਦਾ ਹੈ, ਹੱਥ ਅੱਡ ਕੇ ਮੰਗਦਾ ਹੈ, ਬਾਰ-ਬਾਰ ਮੰਗਦਾ ਹੈ। ਤੁਸੀਂ ਉਹਨੂੰ ਕਹਿ ਵੀ ਦਿਓ ਸਾਡੇ ਘਰ ਵਿੱਚੋਂ ਚਲਿਆ ਜਾ, ਮੰਗਣ ਵਾਲਾ ਫਿਰ ਵੀ ਤੁਹਾਡੇ ਘਰ ਵਿੱਚੋਂ ਨਹੀਂ ਜਾਏਗਾ। ਕਿੰਨਾ ਮਿੱਠਾ ਬੋਲਦਾ ਹੈ। ਤੁਸੀਂ ਵੇਖਿਆ ਹੋਣਾ ਘਰ ਦੇ ਵਿੱਚ ਕੋਈ ਮੰਗਣ ਵਾਲਾ ਆ ਜੇ, ਉਹ ਕਿੱਡਾ ਮਿੱਠਾ ਬੋਲਦਾ ਹੈ। ਤੁਸੀਂ ਉਹਨੂੰ ਕੌੜਾ ਵੀ ਬੋਲੋ, ਤੁਸੀਂ ਉਹਨੂੰ ਕਹੋ ਵੀ ਸਾਡੇ ਘਰ ਦੇ ਵਿੱਚੋਂ ਚਲਿਆ ਜਾ, ਉਹ ਫਿਰ ਵੀ ਨਹੀਂ ਜਾਂਦਾ। ਕਿਉਂ? ਕਿਉਂਕਿ ਉਹਦੇ ਕੋਲੇ ਮੰਗਣ ਦਾ ਤਰੀਕਾ ਹੈ। ਸਾਡੇ ਕੋਲੇ ਮੰਗਣ ਦਾ ਤਰੀਕਾ ਉਦੋਂ ਆਉਂਦਾ ਜਦੋਂ ਸਾਡੀ ਬੇਵਸ ਹੋ ਜੇ। ਜੇ ਸਾਡੇ ਕੋਲੇ ਤਰੀਕਾ ਉਹ ਰੋਜ਼ ਹੋਵੇ, ਸਭ ਕੁਝ ਹੁੰਦਿਆਂ ਹੋਇਆਂ ਵੀ ਬੰਦੇ ਕੋਲੇ ਤਰੀਕਾ ਉਹੀ ਹੋਵੇ, ਫਿਰ ਕਿਉਂ ਨਹੀਂ ਮਿਲਦਾ? ਸਭ ਕੁਝ ਮਿਲਦਾ ਹੈ। ਦੂਜੀ ਗੱਲ, ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਅਰਦਾਸ ਜਦੋਂ ਕਰਨੀ ਹੈ ਉਦੋਂ ਸਿਦਕ ਹੋਵੇ, ਅਰਦਾਸ ਕਰਨ ਵੇਲੇ ਸ਼ਰਧਾ ਹੋਵੇ, ਭਾਵਨਾ ਹੋਵੇ। ਜੇ ਸਾਡੇ ਕੋਲੇ ਅਰਦਾਸ ਵਿੱਚ ਸ਼ਰਧਾ ਨਹੀਂ, ਭਾਵਨਾ ਨਹੀਂ, ਫਿਰ ਸਾਡੀ ਅਰਦਾਸ ਨਹੀਂ ਪੂਰੀ ਹੋਏਗੀ। ਮਨ ਦੇ ਵਿੱਚ ਅਰਦਾਸ ਇੱਥੇ ਵੀ ਕੀਤੀ ਹੈ, ਆਸ ਹੈ ਫਲਾਨੇ ਥਾਂ ਜਾ ਕੇ ਵੀ ਅਰਦਾਸ ਕਰਾਂ, ਫਿਰ ਆਸ ਹੈ ਫਿਰ ਹੋਰ ਕੋਲੇ ਵੀ ਚਲਿਆ ਜਾਵਾਂ। ਕਿੰਨੀਆਂ ਆਸਾਂ ਮਨ ਦੇ ਵਿੱਚ ਅਸੀਂ ਲਾ ਕੇ ਬੈਠਦੇ ਹਾਂ। ਸਾਡੇ ਮਨ ਦੇ ਵਿੱਚ ਭਰੋਸਾ ਘੱਟ ਹੈ। ਧੰਨ ਧੰਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਵੇਲੇ ਦਾ ਇਤਿਹਾਸ ਵਿੱਚ ਇੱਕ ਜ਼ਿਕਰ ਆਉਂਦਾ ਹੈ ਕਿ ਸੁਲਹੀ ਖਾਨ ਪਠਾਨ ਜਦੋਂ ਚੜ੍ਹਾਈ ਕਰਕੇ ਆਉਂਦਾ ਹੈ, ਧਾਵਾ ਬੋਲਦਾ ਹੈ, ਖਬਰ ਸੁਣਦਿਆਂ ਸਾਰ ਸਤਿਗੁਰਾਂ ਦੇ ਦਰਬਾਰੀ ਆਏ। ਉਹਨਾਂ ਨੇ ਸਤਿਗੁਰੂ ਪਾਤਸ਼ਾਹ ਜੀ ਨੂੰ ਕਿਹਾ, ਸਾਨੂੰ ਕੋਈ ਨਾ ਕੋਈ ਹੱਲ ਕਰਨਾ ਚਾਹੀਦਾ ਹੈ। ਸੁਲਹੀ ਖਾਨ ਜਿਹੜਾ ਪਠਾਨ ਹੈ ਉਹ ਆਪਦੀ ਫੌਜ ਲੈ ਕੇ ਆ ਰਿਹਾ, ਸਾਨੂੰ ਕੁਝ ਕਰਨਾ ਚਾਹੀਦਾ ਹੈ। ਸਤਿਗੁਰੂ ਸੰਗਤ ਹੈ ਜਿਹੜੀ ਉਹ ਬਹੁਤ ਇਸ ਗੱਲ ਤੋਂ ਚਿੰਤਾ ਵਿੱਚ ਹੈ ਕਿ ਸਾਡੇ ਤੇ ਚੜ੍ਹਾਈ ਕਰਕੇ ਆ ਰਿਹਾ ਸੁਲਹੀ ਖਾਨ ਪਠਾਨ।
ਤਾਂ ਕਿਸੇ ਨੇ ਸੁਝਾਅ ਦਿੱਤਾ ਕਿ ਬਾਦਸ਼ਾਹ ਵੱਲ ਸਾਨੂੰ ਚਿੱਠੀ ਪਾਉਣੀ ਚਾਹੀਦੀ ਹੈ ਕੋਈ। ਕਿਸੇ ਨੇ ਸੁਝਾਅ ਦਿੱਤਾ ਕੋਈ ਸਾਨੂੰ ਬੰਦੇ ਘੱਲਣੇ ਚਾਹੀਦੇ ਗੱਲ ਕਰਨ ਵਾਸਤੇ। ਕਿਸੇ ਨੇ ਸੁਝਾਅ ਦਿੱਤਾ ਸੁਲੀ ਖਾਨ ਪਠਾਨ ਨੂੰ ਰੋਕਣ ਵਾਸਤੇ ਕੋਈ ਉਪਾਅ ਕਰ ਲੈਣਾ ਚਾਹੀਦਾ ਸਾਨੂੰ, ਪਠਾਨ ਆ ਰਿਹਾ ਉਹਨੂੰ ਰੋਕਣ ਵਾਸਤੇ ਕੋਈ ਤਰੀਕਾ, ਕੋਈ ਉਪਾਅ ਕਰਨਾ ਚਾਹੀਦਾ ਹੈ। ਪਰ ਸਤਿਗੁਰੂ ਪਾਤਸ਼ਾਹ ਜੀ ਨੇ ਸਿਦਕ ਵਿੱਚ ਜੁੜ ਕੇ ਇਹ ਗੱਲ ਕਹੀ ਸੀ, ਸਾਨੂੰ ਵਾਹਿਗੁਰੂ ਦੇ ਅੱਗੇ ਪਹਿਲਾਂ ਅਰਦਾਸ ਕਰਨੀ ਚਾਹੀਦੀ ਹੈ। ਹੁਣ ਸਾਡੇ ਮਨ ਦੇ ਵਿੱਚ ਇਹ ਖਿਆਲ ਆਉਂਦਾ ਵੀ ਸਾਨੂੰ ਅਰਦਾਸ ਕਰਨੀ ਚਾਹੀਦੀ ਹੈ, ਸਾਡੇ ਤੇ ਕੋਈ ਮੁਸੀਬਤ ਪੈ ਜੇ। ਮੰਨ ਕੇ ਚੱਲੋ ਕੋਈ ਬੰਦੇ ਦਾ ਕੁਝ ਦੁਖਦਾ ਵੀ ਹੈ, ਕੋਈ ਮੁਸੀਬਤ ਵੀ ਪੈ ਜਾਂਦੀ ਹੈ, ਕਿਹੜਾ ਬੰਦਾ ਜਿਹਦੇ ਮਨ ਦੇ ਵਿੱਚ ਆਉਂਦਾ ਹੈ ਅਰਦਾਸ ਕਰਨੀ ਚਾਹੀਦੀ ਹੈ। ਅਰਦਾਸ ਸਾਨੂੰ ਉਦੋਂ ਚੇਤੇ ਆਉਂਦੀ ਹੈ ਜਦੋਂ ਸਾਰੇ ਬੰਦੇ ਦੇ ਸਹਾਰੇ, ਸਾਰੇ ਚਾਰੇ ਬੰਦੇ ਦੇ ਮੁੱਕ ਜਾਂਦੇ ਆ, ਆਖਰ ਦੇ ਵਿੱਚ ਜੋ ਚੇਤੇ ਆਉਂਦਾ ਬੰਦੇ ਨੂੰ ਉਹ ਸਿਰਫ ਅਰਦਾਸ ਹੈ। ਉਸ ਤੋਂ ਪਹਿਲਾਂ ਅਰਦਾਸ ਨਹੀਂ ਚੇਤੇ ਆਉਂਦੀ। ਅਰਦਾਸ ਵਾਸਤੇ ਸਾਨੂੰ ਭਰੋਸਾ ਚਾਹੀਦਾ, ਸਿਦਕ ਚਾਹੀਦਾ, ਮਨ ਦੇ ਵਿੱਚ ਵਿਸ਼ਵਾਸ ਚਾਹੀਦਾ, ਇਕਾਗਰਤਾ ਚਾਹੀਦੀ ਹੈ। ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਜੇ ਮਨ ਦੇ ਵਿੱਚ ਸ਼ੰਕਾ ਪੈਦਾ ਹੋ ਜਾਏ, ਅਰਦਾਸ ਕੀਤੀ ਹੈ ਪਤਾ ਨਹੀਂ ਪੂਰੀ ਹੋਣੀ ਹੈ ਕਿ ਨਹੀਂ ਹੋਣੀ, ਜੇ ਸ਼ੰਕਾ ਮਨ ਦੇ ਵਿੱਚ ਆ ਗਿਆ ਫਿਰ ਸਾਡਾ ਕਾਰਜ ਕਿਵੇਂ ਸਫਲ ਹੋਏ। ਤੀਜੀ ਗੱਲ ਆਤਮ ਸਮਰਪਣ। ਪਹਿਲੀ ਗੱਲ ਸ਼ਰਧਾ, ਦੂਜੀ ਗੱਲ ਭਰੋਸਾ, ਤੀਜੀ ਗੱਲ ਅਰਦਾਸ ਕਰਨ ਵੇਲੇ ਆਤਮ ਸਮਰਪਣ ਹੈ। ਆਤਮ ਸਮਰਪਣ ਜ਼ਰੂਰੀ ਹੈ। ਆਤਮ ਸਮਰਪਣ ਕਿਹਨੂੰ ਕਹਿੰਦੇ ਹੈ? ਸੱਚੀ ਅਰਦਾਸ ਵਿੱਚ ਅਰਦਾਸ ਤੋਂ ਇਲਾਵਾ ਕੁਝ ਹੋਰ ਨਹੀਂ ਹੁੰਦਾ। ਜੋ ਸੱਚੀ ਅਰਦਾਸ ਹੈ ਉਹਦੇ ਵਿੱਚ ਸਿਰਫ ਇੱਕ ਅਰਦਾਸ ਹੈ। ਜੇਕਰ ਹੋਰ ਵੀ ਕੁਝ ਕਰ ਲਈਏ, ਅਰਦਾਸ ਦੀ ਭਾਵਨਾ ਦੇ ਵਿੱਚ ਵਿਘਨ ਪੈ ਜਾਂਦਾ ਹੈ। ਅਰਦਾਸ ਦੀ ਭਾਵਨਾ ਸ਼ਰਧਾ ਨਹੀਂ ਰਹਿੰਦੀ। ਕਿ ਜੇ ਕਿਤੇ ਸੋਚ ਲਈਏ ਕਿਤੇ ਅਰਦਾਸ ਵਿਅਰਥ ਹੀ ਨਾ ਚਲੀ ਜਾਏ, ਮਨ ਵਿੱਚ ਕਿੰਨੇ ਸਵਾਲ ਪੈਦਾ ਹੋ ਜਾਣ, ਮਨ ਵਿੱਚ ਭਾਵਨਾ ਹੀ ਨਹੀਂ ਹੈ, ਫਿਰ ਅਰਦਾਸ ਕਿਵੇਂ ਹੋਵੇ? ਤਾਂ ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਐ, ਹੇ ਪ੍ਰਮਾਤਮਾ, ਮੈਂ ਨਹੀਂ ਜਾਣਦਾ ਤੇਰੇ ਕੋਲੋਂ ਕੀ ਮੰਗਾਂ, ਮੈਨੂੰ ਕਿਤੇ ਤੈਨੂੰ ਮੇਰੇ ਨਾਲੋਂ ਤੈਨੂੰ ਵੱਧ ਪਤਾ ਹੈ ਸਾਨੂੰ ਕੀ ਦੇਣਾ ਹੈ। ਕਈ ਵਾਰੀ ਅਸੀਂ ਸਾਡੀ ਕੀਤੀ ਸੇਵਾ ਦਾ ਫਲ ਹੈ ਜਿਹੜਾ ਬਹੁਤ ਥੋੜਾ ਮੰਗ ਲੈਂਦੇ ਹਾਂ। ਸੇਵਾ ਅਸੀਂ ਰੋਜ਼ ਕਰਦੇ ਹਾਂ, ਫਲ ਬਹੁਤ ਛੋਟਾ ਮੰਗ ਲੈਂਦੇ ਹਾਂ। ਕੀ ਪਤਾ ਹੈ ਗੁਰੂ ਨੇ ਸਾਡੀ ਸੇਵਾ ਤੋਂ ਖੁਸ਼ ਹੋ ਕੇ ਸਾਨੂੰ ਕਿੱਡਾ ਵੱਡਾ ਫਲ ਦੇਣਾ ਹੈ। ਬੰਦਾ ਕਈ ਵਾਰੀ ਛੋਟੇ ਛੋਟੇ ਫਲ ਹੀ ਮੰਗਦਾ ਹੈ, ਮੈਨੂੰ ਇੰਨਾ ਕੀ ਮਿਲ ਜੇ। ਤਾਂ ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਐ ਅਰਦਾਸ ਕਰਨੀ ਚਾਹੀਦੀ ਹੈ, ਹੇ ਪ੍ਰਮਾਤਮਾ ਮੈਂ ਨਹੀਂ ਜਾਣਦਾ ਤੇਰੇ ਕੋਲੋਂ ਕੀ ਮੰਗਾਂ, ਮੇਰੇ ਨਾਲੋਂ ਵੱਧ ਤੈਨੂੰ ਪਤਾ ਹੈ ਵੀ ਮੈਨੂੰ ਚਾਹੀਦਾ ਕੀ ਹੈ। ਅਸੀਂ ਇੱਥੇ ਬੈਠੇ ਹਾਂ, ਰੱਬ ਜਾਣਦਾ ਹੈ ਸਾਨੂੰ ਕੀ ਚਾਹੀਦਾ ਹੈ, ਸਾਡੇ ਨਾਲੋਂ ਵੱਧ ਪਤਾ ਹੈ ਰੱਬ ਨੂੰ ਸਾਡੇ ਵਾਸਤੇ ਚੰਗਾ ਕੀ ਹੈ, ਸਾਡੇ ਵਾਸਤੇ ਮਾੜਾ ਕੀ ਹੈ।
ਕਿ ਹੇ ਪ੍ਰਮਾਤਮਾ, ਤੂੰ ਮੈਨੂੰ ਹੱਦੋਂ ਵੱਧ ਪਿਆਰ ਕਰਦਾ ਹੈ, ਅਸੀਂ ਤੇਰੇ ਬੱਚੇ ਹਾਂ, ਤੇਰੇ ਕੋਲੇ ਮੰਗਣ ਦੀ ਸਾਨੂੰ ਜਾਚ ਹੀ ਨਹੀਂ ਹੈ। ਸਾਨੂੰ ਮਾਰ ਚਾਹੇ ਰੱਖ, ਦੁੱਖ ਵਿੱਚ ਰੱਖ, ਭਾਵੇਂ ਸੁੱਖ ਵਿੱਚ ਰੱਖ, ਆਪਣੀ ਰਜ਼ਾ ਦੇ ਵਿੱਚ ਰੱਖ, ਭਾਵੇਂ ਦੁੱਖ ਹੋਵੇ ਭਾਵੇਂ ਸੁੱਖ ਹੋਵੇ, ਰੱਬ ਦਾ ਭਾਣਾ ਜ਼ਰੂਰ ਹੋਵੇ। ਅਰਦਾਸ ਕਰਨੀ ਚਾਹੀਦੀ ਹੈ, ਹੇ ਪ੍ਰਮਾਤਮਾ, ਮੈਂ ਤੇਰੇ ਚੋਜ ਨਹੀਂ ਜਾਣਦਾ, ਮੈਂ ਤੇਰੇ ਤੇਰੀਆਂ ਸ਼ਕਤੀਆਂ ਨੂੰ ਨਹੀਂ ਜਾਣਦਾ, ਮੈਂ ਆਪਣਾ ਆਪ ਤੇਥੋਂ ਵਾਰ ਸਕਦਾ, ਮੈਂ ਆਪਣਾ ਆਪ ਤੈਨੂੰ ਸਮਰਪਣ ਕਰ ਸਕਦਾ, ਇੰਨਾ ਕੁ ਮੈਂ ਜਾਣਦਾ ਕਿ ਹੇ ਪ੍ਰਮਾਤਮਾ, ਮੈਨੂੰ ਅਰਦਾਸ ਕਰਨ ਦੀ ਜਾਚ ਸਿਖਾ। ਸਾਨੂੰ ਅਰਦਾਸ ਕਰਨ ਦੀ ਸਭ ਤੋਂ ਪਹਿਲਾਂ ਤਰੀਕਾ ਜਾਚ ਆਉਣੀ ਚਾਹੀਦੀ ਹੈ ਕਿ ਹੇ ਪ੍ਰਮਾਤਮਾ, ਤੂੰ ਆਪ ਮੇਰੇ ਅੰਦਰੋਂ ਅਰਦਾਸ ਬਣ ਕੇ ਸਾਡੇ ਬੋਲਾਂ ਦੇ ਵਿੱਚ, ਸਾਡੀ ਆਤਮਾ ਦੇ ਵਿੱਚ ਪ੍ਰਗਟ ਹੋ। ਇਸ ਕਰਕੇ ਸਾਨੂੰ ਤਰੀਕਾ ਅਰਦਾਸ ਕਰਨ ਦਾ ਜਿਹੜਾ ਨਹੀਂ ਹੈ ਕਿ ਅਰਦਾਸ ਅਸੀਂ ਕਰਨੀ ਕਿਵੇਂ ਹੈ, ਅਰਦਾਸ ਹੈ ਕੀ। ਅਰਦਾਸ ਦਾ ਮਤਲਬ ਹੈ ਮਨ ਦੇ ਵਿੱਚ ਨਿਮਰਤਾ, ਆਤਮ ਸਮਰਪਣ ਹੋਵੇ ਤੇ ਸਾਨੂੰ ਵਿਸ਼ਵਾਸ ਹੋਵੇ। ਤਿੰਨ ਗੱਲਾਂ ਜ਼ਰੂਰੀ ਹੈ। ਹੁਣ ਤੁਸੀਂ ਮਨ ਦੇ ਵਿੱਚ ਇਹ ਸੋਚ ਕੇ ਵੇਖੋ ਕੀ ਅਸੀਂ ਰੋਜ਼ ਅਰਦਾਸ ਕਰਦੇ ਹਾਂ, ਸਾਡੇ ਮਨ ਦੇ ਵਿੱਚ ਤਿੰਨ ਖਿਆਲ ਹੁੰਦੇ ਹੈ। ਨਿਮਰਤਾ ਸਾਡੇ ਕੋਲੇ ਹੈ, ਭਰੋਸਾ ਸਾਨੂੰ ਕਿੰਨਾ ਕੁ ਹੈ, ਤੀਜੀ ਗੱਲ ਆਤਮ ਸਮਰਪਣ ਸਾਨੂੰ ਕਿੰਨਾ ਕੁ ਹੈ। ਜੇ ਤਿੰਨੇ ਗੱਲਾਂ ਘੱਟ ਹੈ ਫਿਰ ਸਾਡੀ ਅਰਦਾਸ ਕਿਵੇਂ ਪੂਰੀ ਹੋਏ? ਅਰਦਾਸ ਹੈ ਜਿਹੜੀ ਉਹ ਸਾਰੇ ਮਨੁੱਖ ਵਾਸਤੇ ਹੈ, ਹਰ ਕੋਈ ਬੰਦਾ ਅਰਦਾਸ ਕਰ ਸਕਦਾ ਹੈ, ਹਰ ਇੱਕ ਬੰਦੇ ਦਾ ਅਧਿਕਾਰ ਹੈ ਅਰਦਾਸ ਕਰਨਾ। ਸ਼ਾਇਦ ਹੀ ਕੋਈ ਐਸਾ ਬੰਦਾ ਹੋਵੇ ਜਿਸ ਨੇ ਕਿਸੇ ਅੱਗੇ ਅਰਦਾਸ ਨਾ ਕੀਤੀ ਹੋਵੇ, ਬੇਨਤੀ ਨਾ ਕੀਤੀ ਹੋਵੇ। ਕੋਈ ਐਸਾ ਧਰਮ ਹੋ ਸਕਦਾ ਹੈ ਜਿਹੜਾ ਅਰਦਾਸ ਨਾ ਕਰਦਾ ਹੋਵੇ? ਐਸਾ ਕਿਹੜਾ ਧਰਮ ਹੈ? ਅਰਦਾਸ ਹੈ ਜਿਹੜੀ ਕਿਸੇ ਵੀ ਧਰਮ ਦੀ ਹੋ ਸਕਦੀ ਹੈ, ਇਹ ਸਿਰਫ ਅੰਦਰ ਦੀ ਭਾਵਨਾ ਦੀ ਹੈ। ਅਰਦਾਸ ਦੇ ਪਿੱਛੇ ਬਹੁਤ ਸਾਰੀਆਂ ਗੱਲਾਂ ਆਉਂਦੀਆਂ ਹੈ ਤੇ ਜਿਨ੍ਹਾਂ ਗੱਲਾਂ ਦੇ ਸਦਕਾ ਸਤਿਗੁਰੂ ਪਾਤਸ਼ਾਹ ਜੀ ਨੇ ਗੁਰਬਾਣੀ ਦੇ ਵਿੱਚ ਇੱਕ ਸ਼ਬਦ ਉਚਾਰਨ ਕੀਤਾ ਹੈ। ਪਾਤਸ਼ਾਹ ਜੀ ਕਹਿੰਦੇ ਹੈ, ਕੀਤਾ ਕਰਨਾ ਸਰਬ ਰਜਾਈ, ਕਿਛ ਕੀਚੈ ਜੇ ਕਰ ਸਕੀਐ, ਆਪਣਾ ਕੀਤਾ ਕਿਛੁ ਨਾ ਹੋਵੈ, ਜਿਉ ਹਰ ਭਾਵੈ ਤਿਉ ਰਖੀਐ। ਇਹ ਅਰਦਾਸ ਦੇ ਬੋਲ ਹੈ ਕਿ ਆਪਣਾ ਕੀਤਾ ਕਿਛੁ ਨਾ ਹੋਵੈ, ਜਿਉ ਹਰ ਭਾਵੈ ਤਿਉ ਰਖੀਐ। ਸਾਡਾ ਕੀਤਾ ਕੀ ਹੋਣਾ, ਜਿਵੇਂ ਰੱਬ ਦੀ ਮਰਜ਼ੀ ਹੈ ਉਹ ਸਾਨੂੰ ਰੱਖਦਾ ਹੈ। ਮੇਰੇ ਹਰ ਜੀਉ ਸਭ ਕੋ ਤੇਰੇ ਵਸ, ਹੇ ਪ੍ਰਮਾਤਮਾ ਸਭ ਕੁਝ ਤੇਰੇ ਵਸ ਵਿੱਚ ਹੈ। ਅਸਾਂ ਜੋਰ ਨਾਹੀ ਜੇ ਕਿਛ ਕਰ ਹਮ ਸਕੈ, ਜਿਉ ਭਾਵੈ ਤਿਵੈ ਬਖਸ਼। ਸਾਡੇ ਵਿੱਚ ਕਿਹੜਾ ਜ਼ੋਰ ਹੈ ਅਸੀਂ ਪ੍ਰਮਾਤਮਾ ਦੇ ਅੱਗੇ ਜ਼ੋਰ ਚਲਾ ਸਕੀਏ ਆਪਣਾ। ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਐ, ਸਭ ਜੀਉ ਪਿੰਡ ਦੀਆ ਤੁਧ ਆਪੇ, ਤੁਧ ਆਪੇ ਕਾਰੈ ਲਾਇਆ। ਇਹ ਜੀ ਜਿੰਦ ਰੱਬ ਨੇ ਦਿੱਤੀ, ਇਹ ਪਿੰਡ ਦਾ ਮਤਲਬ ਸਰੀਰ ਹੈ, ਸਰੀਰ ਰੱਬ ਨੇ ਦਿੱਤਾ, ਆਪੇ ਰੱਬ ਨੇ ਇਹ ਧੰਦੇ ਕੰਮ ਲਾਇਆ ਹੈ। ਜਿਹਾ ਤੂੰ ਹੁਕਮ ਕਰੈ ਤੇਹੇ ਕੋ ਕਰਮ ਕਮਾਵੈ, ਜਿਹਾ ਤੁਧ ਧੁਰ ਲਿਖ ਪਾਇਆ। ਹੇ ਪ੍ਰਮਾਤਮਾ, ਜਿਹੇ ਜੇ ਤੂੰ ਕਿਸੇ ਦੇ ਕਰਮ ਲਿਖੇ ਹੈ, ਤੇਹੇ ਜਾ ਉਹੇ ਜਿਹਾ ਹਰ ਕੋਈ ਬੰਦਾ ਜਿਹੋ ਜਿਹਾ ਤੇਰਾ ਹੁਕਮ ਹੈ ਉਹੇ ਜਿਹਾ ਅਸੀਂ ਕਰਮ ਕਮਾ ਰਹੇ ਹਾਂ, ਜੇ ਜਾਂ ਤੂੰ ਧੁਰ ਤੋਂ ਸਾਨੂੰ ਲਿਖ ਕੇ ਭੇਜਿਆ। ਸਤਿਗੁਰੂ ਜੀ ਕਹਿੰਦੇ ਐ, ਪੰਚ ਤਤ ਕਰ ਸਭ ਤੁਧ ਸ੍ਰਿਸ਼ਟ ਸਭ ਸਾਜੀ, ਕੋਈ ਛੇਵਾਂ ਕਰਿਓ ਜੇ ਕਿਛ ਕੀਤਾ ਹੋਵੈ, ਇਕਨਾ ਸਤਿਗੁਰ ਮੇਲ ਤੂੰ ਬੁਝਾਵੈ, ਇੱਕ ਮਨਮੁਖ ਕਰੈ ਸੇ ਰੋਵੈ। ਸਤਿਗੁਰੂ ਜੀ ਕਹਿੰਦੇ ਜਿਹੜੇ ਮਨਮੁਖ ਬੰਦੇ ਐ, ਜਿਹੜੇ ਪਰਮਾਤਮਾ ਦੇ ਨਿਯਮ ਤੋਂ ਉਲਟ ਚੱਲਦੇ ਐ, ਉਹਨਾਂ ਨੂੰ ਪਛਤਾਉਣਾ ਪੈਂਦਾ ਹੈ। ਹਰ ਕੀ ਵਡਿਆਈ ਹੋ ਆਖ ਨਾ ਸਾਕਾਂ, ਹੋ ਮੂਰਖ ਮੁਗਧ ਨਿਚਾਣ। ਰੱਬ ਦੀ ਵਡਿਆਈ ਅਸੀਂ ਆਖ ਹੀ ਨਹੀਂ ਸਕਦੇ, ਪਰਮਾਤਮਾ ਦੀ ਕਿੱਡੀ ਕੁ ਵੱਡੀ ਵਡਿਆਈ ਹੈ, ਕੋਈ ਬੰਦਾ ਆਖ ਥੋੜੀ ਸਕਦਾ ਮੁਖ ਤੋਂ। ਜਨ ਨਾਨਕ ਕਉ ਹਰ ਅਗਮ ਲੈ, ਮੇਰੇ ਸੁਆਮੀ ਸ਼ਰਨਾਗਤ ਪਿਆ ਅਜਾਣ। ਹੇ ਪ੍ਰਮਾਤਮਾ, ਤੇਰੀ ਵਡਿਆਈਆਂ ਤੇਰੀਆਂ ਖੇਡਾਂ ਅਸੀਂ ਜਾਣ ਨਹੀਂ ਸਕਦੇ। ਸਿਰਫ ਸਾਡਾ ਇੱਕੋ ਹੀ ਚਾਰਾ ਚੱਲਦਾ ਹੈ, ਉਹ ਚਾਲਾ ਚਾਰਾ ਸਿਰਫ ਅਰਦਾਸ ਤੇ ਚੱਲਦਾ ਹੈ। ਅਸੀਂ ਸਿਰਫ ਰੱਬ ਅੱਗੇ ਅਰਦਾਸ ਕਰ ਸਕਦੇ ਹਾਂ, ਸਾਡਾ ਜ਼ੋਰ ਨਹੀਂ ਹੈ ਰੱਬ ਦੇ ਅੱਗੇ। ਅਰਦਾਸ ਕਰਨੀ ਚਾਹੀਦੀ ਹੈ, ਹਮ ਗਰੀਬ ਮਸਕੀਨ ਪ੍ਰਭ ਤੇਰੇ, ਹਰ ਰਾਖ ਰਾਖ ਵੱਡ ਵੱਡਾ ਹੈ। ਹੇ ਪ੍ਰਮਾਤਮਾ, ਅਸੀਂ ਨਿਮਾਣੇ ਹਾਂ, ਅਸੀਂ ਨੀਵੇਂ ਹਾਂ, ਅਸੀਂ ਗਰੀਬ ਹਾਂ। ਹੇ ਪ੍ਰਮਾਤਮਾ, ਤੂੰ ਵੱਡਾ ਹੈ, ਤੂੰ ਦਾਤਾ ਹੈ, ਸਾਨੂੰ ਜਾਚ ਸਿਖਾ ਅਰਦਾਸ ਕਿਵੇਂ ਕਰਨੀ ਹੈ। ਤਨ ਮਨ ਤਨ ਆਗੈ ਜੀਅੜਾ ਤੁਝ ਪਾਸ, ਜਿਉ ਭਾਵੈ ਤਿਉ ਰੱਖੋ ਅਰਦਾਸ। ਹੇ ਪ੍ਰਮਾਤਮਾ, ਸਤਿਗੁਰੂ ਜੀ ਦਾ ਬਚਨ ਹੈ, ਜੋ ਸ਼ਰਨ ਆਵੈ ਤਿਸ ਕੰਠ ਲਾਵੈ, ਇਹ ਬਰ ਬਿਰਦ ਸੁਆਮੀ ਸੰਦਾ। ਜੋ ਰੱਬ ਦੀ ਸ਼ਰਨ ਵਿੱਚ ਆਉਂਦਾ ਹੈ, ਗੁਰੂ ਦੀ ਸ਼ਰਨ ਵਿੱਚ ਆਉਂਦਾ ਹੈ, ਗੁਰੂ ਉਹਨੂੰ ਗਲ ਨਾਲ ਜ਼ਰੂਰ ਲਾਉਂਦਾ ਹੈ। ਪਰ ਸਾਡੇ ਮਨ ਦੇ ਵਿੱਚ ਭਾਵਨਾ, ਸ਼ਰਧਾ ਤੇ ਸਿਦਕ ਤਿੰਨ ਗੱਲਾਂ ਜ਼ਰੂਰੀ ਹੈ। ਜੇ ਇਹ ਤਿੰਨ ਗੱਲਾਂ ਸਾਡੇ ਵਿੱਚ ਨਹੀਂ, ਫਿਰ ਸਾਡੀ ਅਰਦਾਸ ਕਿਵੇਂ ਪ੍ਰਵਾਨ ਹੋਵੇ? ਫਿਰ ਅਰਦਾਸ ਸਾਡੀ ਕਿਵੇਂ ਪ੍ਰਵਾਨ ਹੋਵੇ ਜੇ ਤਿੰਨ ਗੱਲਾਂ ਸਾਡੇ ਕੋਲੇ ਨਹੀਂ ਹੈ? ਇਸ ਕਰਕੇ ਤੁਸੀਂ ਆਪੋ ਆਪਣੇ ਮਨਾਂ ਦੇ ਵਿੱਚ ਇਹ ਵਿਚਾਰ ਕਰਨਾ ਹੈ ਕਿ ਸਾਡੇ ਕੋਲੇ ਕਿੰਨਾ ਕੁ ਭਰੋਸਾ ਹੈ। ਤੁਸੀਂ ਗੁਰੂ ਘਰ ਆਉਂਦੇ ਹੋ, ਕਿੰਨਾ ਕੁ ਭਰੋਸਾ ਰੱਖ ਕੇ ਆਉਂਦੇ ਹੋ, ਕਿੰਨੇ ਕੁ ਸ਼ਰਧਾ ਰੱਖ ਕੇ ਆਉਂਦੇ ਹੋ, ਤੇ ਕਿੰਨਾ ਕੁ ਤੁਹਾਡੇ ਕੋਲੇ ਆਤਮ ਸਮਰਪਣ ਹੈ ਕਿ ਜੋ ਗੁਰੂ ਕਹਿੰਦਾ ਉਹ ਮੈਂ ਸੱਚ ਕਰਕੇ ਜਾਣਾ। ਇਸ ਕਰਕੇ ਸਤਿਗੁਰੂ ਜੀ ਦਾ ਜਿਹੜਾ ਆਪਾਂ ਵਚਨ ਪੜ੍ਹ ਲੈਂਦੇ ਹਾਂ, ਬਿਰਥੀ ਕਦੇ ਨਾ ਹੋਵੇ ਜਨ ਕੀ ਅਰਦਾਸ, ਸੇਵਕ ਦੀ ਅਰਦਾਸ ਕਦੇ ਪ੍ਰਮਾਤਮਾ ਬਿਰਥ ਨਹੀਂ ਜਾਣ ਦਿੰਦਾ। ਪਰ ਉਹਦੇ ਪਿੱਛੇ ਇਹ ਤਿੰਨ ਗੱਲਾਂ ਤੁਹਾਡੇ ਕੋਲੇ ਜ਼ਰੂਰੀ ਹੈ। ਜਿੰਨੇ ਵੀ ਤੁਸੀਂ ਮਾਈ ਭਾਈ ਸਾਧ ਸੰਗਤ ਦੇ ਵਿੱਚ ਪਹੁੰਚੇ ਹੋ, ਤੁਹਾਡੇ ਕੋਲੇ ਸੱਚੀ ਸ਼ਰਧਾ, ਸੱਚਾ ਭਰੋਸਾ, ਸਾਫ਼ ਦਿਲ ਹੋਣਾ ਚਾਹੀਦਾ ਹੈ ਅਰਦਾਸ ਕਰਨ ਵਾਸਤੇ। ਦੂਜੀ ਗੱਲ, ਤੁਹਾਡੇ ਕੋਲੇ ਮਨ ਦੇ ਵਿੱਚ ਭਰੋਸਾ ਹੋਣਾ ਚਾਹੀਦਾ ਹੈ, ਤੁਹਾਡੇ ਕੋਲੇ ਨਿਮਰਤਾ ਹੋਣੀ ਚਾਹੀਦੀ ਹੈ। ਜਿਵੇਂ ਮੰਗਤਾ ਸਾਡੇ ਘਰ ਵਿੱਚ ਮੰਗਣ ਆਉਂਦਾ, ਤੁਸੀਂ ਇਸ ਤਰ੍ਹਾਂ ਮੰਗੋ।
ਤੁਹਾਡੇ ਕੋਲੇ ਆਤਮ ਸਮਰਪਣ ਜ਼ਰੂਰੀ ਹੈ। ਤੁਸੀਂ ਆਪਣਾ ਆਪ ਸਮਰਪਣ ਕਰ ਦਿੱਤਾ ਹੈ। ਜਦੋਂ ਅਰਦਾਸ ਕਰ ਦਿੱਤੀ ਹੈ, ਆਪ ਤੋਂ ਵੱਡੇ ਅੱਗੇ ਤੁਹਾਡਾ ਆਤਮ ਸਮਰਪਣ ਹੈ। ਜੇ ਤੁਸੀਂ ਆਤਮ ਸਮਰਪਣ ਨਹੀਂ ਕੀਤਾ, ਜੇ ਕੋਈ ਬੰਦਾ ਹਜੇ ਵੀ ਅਰਦਾਸ ਕਰਨ ਤੋਂ ਬਾਅਦ ਵੀ ਕਿਤੇ ਹੋਰ ਆਸ ਰੱਖਦਾ ਹੈ, ਇਹਦਾ ਮਤਲਬ ਸਾਡੀ ਅਰਦਾਸ ਕਿਸੇ ਪਾਸੇ ਵੀ ਕਬੂਲ ਨਹੀਂ ਹੋਣੀ। ਜਿਹੜਾ ਬੰਦਾ ਦੋ ਬੇੜੀਆਂ 'ਚ ਪੈਰ ਰੱਖਦਾ ਉਹ ਪਾਰ ਨਹੀਂ ਲੰਘਦਾ, ਉਹ ਡੁੱਬ ਜਾਂਦਾ ਹੈ। ਸਵਾਰ ਹੋਣਾ ਇੱਕੋ ਬੇੜੀ ਤੇ, ਬੰਦਾ ਸਮੁੰਦਰ ਤੋਂ ਪਾਰ ਹੋ ਜਾਂਦਾ ਹੈ। ਸਾਡੀ ਬੇੜੀ ਕੀ ਹੈ? ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ। ਸਤਿਗੁਰੂ ਤੇ ਆਸ ਰੱਖ ਕੇ ਆਪਾਂ ਅਰਦਾਸ ਕਰੀਏ, ਅਰਦਾਸ ਸਾਡੀ ਜ਼ਰੂਰ ਕਬੂਲ ਹੋਏਗੀ। ਸੋ ਇਸ ਕਰਕੇ ਆਪਾਂ ਨਿਤਾ ਪ੍ਰਤੀ ਅਰਦਾਸ ਦੇ ਵਿੱਚ ਸ਼ਾਮਲ ਹੁੰਨੇ ਆ, ਤਾਂ ਕਿ ਸਾਨੂੰ ਕੁਝ ਜਾਚ ਵੀ ਆਵੇ, ਸਾਨੂੰ ਕੁਝ ਗੱਲਾਂ ਸਿੱਖਣ ਦੀ ਤੇ ਸਮਝ ਦੀ ਵੀ ਜਾਚ ਆਵੇ। ਅੱਗੇ ਆਪਾਂ ਅਰਦਾਸ ਹੈ ਜਿਹੜੀ, ਉਹਦੇ ਹੋਰ ਜ਼ਿਕਰ ਕਰਾਂਗੇ ਕਿ ਅਰਦਾਸ ਹੈ ਜਿਹੜੀ, ਉਹਦੇ ਕਰਨ ਦੇ ਢੰਗ ਕੀ ਹੈ। ਅਰਦਾਸ ਹੈ ਜਿਹੜੀ, ਉਹਦੇ ਵਾਸਤੇ ਸਾਨੂੰ ਸਰੀਰ ਦੀ ਇਕਾਗਰਤਾ ਜ਼ਰੂਰੀ ਹੈ। ਅਰਦਾਸ ਦੇ ਵਿੱਚ ਇੱਕ ਮਨ ਬੰਦਾ ਇੱਕ ਚਿੱਤ ਹੋਵੇ, ਸਰੀਰ ਬੰਦੇ ਦਾ ਜਿਹੜਾ ਖੜ ਕੇ ਹੱਥ ਦੋਨੇ ਜੁੜੇ ਹੋਣ, ਉਂਗਲਾਂ ਦੇ ਵਿਚਾਲੇ ਵਿੱਥ ਨਾ ਹੋਵੇ। ਇਹ ਅਰਦਾਸ ਕਰਨ ਦਾ ਤਰੀਕਾ ਹੈ। ਪੈਰ ਦੋਨੇ ਜੁੜੇ ਹੋਣ, ਬੰਦਾ ਸਾਵਧਾਨ ਹੋ ਕੇ ਖੜੇ, ਸਰੀਰ ਦੀ ਜਿਹੜੀ ਹਿਲਜੁਲ ਨਾ ਹੋਵੇ। ਜਦੋਂ ਅਸੀਂ ਹੱਥ ਜੋੜਦੇ ਹਾਂ, ਉਂਗਲਾਂ ਦੇ ਵਿੱਚ ਸੰਨ ਨਾ ਹੋਵੇ, ਬਿਲਕੁਲ ਹੱਥ ਜੁੜੇ ਹੋਣ ਅਰਦਾਸ ਕਰਨ ਵੇਲੇ। ਅਰਦਾਸ ਕਰਨ ਵੇਲੇ ਹੱਥ ਹੈ ਜਿਹੜੇ, ਉਹ ਥੱਲੇ ਨੂੰ ਲਮਕੇ ਨਾ ਹੋਣ, ਬਿਲਕੁਲ ਇੱਕ ਚਿੱਤ ਹੋ ਕੇ ਹੱਥ ਜੋੜ ਕੇ ਪੂਰੀ ਅਰਦਾਸ ਹੋਵੇ, ਕਿਉਂਕਿ ਸਤਿਗੁਰੂ ਦਾ ਗੁਰਬਾਣੀ ਦੇ ਵਿੱਚ ਵਚਨ ਆਉਂਦਾ ਹੈ, ਦੋਏ ਕਰ ਜੋੜ ਕਰੋ ਅਰਦਾਸ।